ਮੇਰਾ ਨਾਂ ਜਥੇਦਾਰ ਲੱਖਾ ਸਿੰਘ ਜੀ।
ਹਾਂਜੀ, ਜਿਹੜਾ ਐਕਸੀਡੈਂਟ ਹੋਇਆ ਵਾ, ਕੀ ਕਾਰਨ ਹੈ, ਕਿੱਦਾਂ ਹੋਇਆ?
ਇਹ ਜੀ ਸਾਨੂੰ ਫੋਨ ਗਿਆ ਇੱਥੇ ਆਪਣੇ ਪੜਾਅ ਤੇ, ਇਹ ਬੰਦਾ ਰੇੜੀ ਤੇ ਪੱਠੇ ਵੇਚਦਾ, ਗਰੀਬ ਬੰਦਾ, ਆਪਣਾ ਬੰਦਾ ਵਾ।
ਅੱਛਾ ਜੀ।
ਇੱਥੋਂ ਆ ਰਿਹਾ ਪੱਠੇ ਲੈ ਕੇ ਤੇ ਪਤਾ ਨਹੀਂ ਹੁਣ ਗੱਡੀ ਅੱਗੋਂ ਵੱਜੀ ਕਿ ਮਗਰੋਂ ਵੱਜੀ, ਮਾਰ ਕੇ ਉਹ ਭੱਜ ਕੇ ਆ, ਬੰਦਾ ਡੈੱਡ ਹੋ ਗਿਆ, ਹਸਪਤਾਲ ਖੜਿਆ।
ਤੁਹਾਨੂੰ ਕੀ ਲੱਗਦਾ ਵਾ ਕਿ ਗੱਡੀ ਜਿਸ ਤਰ੍ਹਾਂ ਮੁੜੀ ਆ, ਪੱਠੇ ਉੱਥੇ ਡਿੱਗੇ ਆ, ਬੱਚੇ ਦੀ ਡੈਥ ਹੋ ਗਈ ਆ, ਕਿੱਦਾਂ, ਕਿਹੜੇ ਕਿਹੜੇ ਹਾਲਾਤਾਂ 'ਚ ਹੋਈ?
ਅੱਗੋਂ ਵੱਜੀ ਹੁੰਦੀ ਤੇ ਮੋਟਰਸਾਈਕਲ ਉਹਨੂੰ ਲੱਭਣਾ ਨਹੀਂ, ਮਾਰੇ ਸਾਈਡ ਤੋਂ ਹੀ ਵੱਜੀ ਹੋਊਗੀ ਮਗਰੋਂ।
ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਇਹੋ, ਬੰਦਾ ਗਰੀਬ ਬੰਦਾ ਡੈੱਡ ਹੋ ਗਿਆ ਜੀ, ਵੇਖੋ ਤੁਹਾਡੇ ਸਾਹਮਣੇ ਵਿਚਾਰੇ ਦੀ ਡੈਥ ਹੋ ਗਈ।
ਕਿੱਥੋਂ ਦਾ ਰਹਿਣ ਵਾਲਾ?
ਜੰਡਿਆਲੇ ਦਾ, ਛੋਟੇ ਛੋਟੇ ਬੱਚੇ, ਜਾਂ ਗਰੀਬ ਬੰਦਾ ਕਿਰਾਏ ਤੇ ਰਹਿੰਦਾ।
ਕੀ ਨਾਂ ਕੀ ਉਹਦਾ?
ਨਾਮ ਦਾ ਕੀ? ਪੱਡੂ ਪੱਡੂ ਆਂਦੇ ਜੀ, ਨਾਂ ਦਾ ਪਤਾ ਨਹੀਂ ਚਲ ਪੱਡੂ ਪੱਡੂ ਆਂਦੇ। ਗਊਸ਼ਾਲਾ ਵੀ ਉੱਥੇ ਰਿਹਾ ਕਰਦਾ।
ਅੱਛਾ।
ਗਊਸ਼ਾਲਾ ਸੇਵਾ ਕੀਤੀ ਉਹਨੇ ਇੱਕ ਸਾਲ।
ਹਾਂਜੀ ਹਾਂਜੀ।
ਹੁਣ ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਰਾਜ ਕੋਈ ਇਹੋ ਵੀ ਉਹਦਾ ਵਿਚਾਰੀਆਂ ਧੀਆਂ ਵਾ, ਕਿਰਾਏ ਤੇ ਰਹਿੰਦਾ, ਵੇਖਣ ਉਹਦਾ ਕੋਈ ਵੇਖਣ ਜਾ ਕੇ ਵੇਖਣਾ ਪੈਣਾ ਜੀ।
ਜਿਹੜਾ ਗੱਡੀ ਚਾਲਕ ਆ, ਉਹ ਕਿੱਥੇ ਆ?
ਗੱਡੀ ਆ ਤੇ ਵੇਖੇ ਨਹੀਂ ਆਪਾਂ, ਤੇ ਆਏ ਮੌਕੇ ਤੇ ਉਦੋਂ ਹੈ ਨਹੀਂ ਕੋਈ ਵੀ ਇੱਥੇ ਗੱਡੀ।
ਭੱਜ ਗਏ ਸੀ?
ਹਾਂਜੀ ਹਾਂਜੀ।
ਗੱਡੀ ਛੱਡ ਕੇ ਭੱਜ ਗਏ?
ਗੱਡੀ ਇੱਥੇ ਵੀ ਖਲੋਤੀ ਸੀ ਜੀ, ਅਸੀਂ ਤੇ ਛੱਡ ਕੇ ਭੱਜੇ ਹੋਏ।
ਮੁਸਕਾਨ।
ਤੇ ਪਾਪਾ ਨਾਲ ਕੀ ਗੱਲ ਹੋਈ ਹੈ?
ਪਾਪਾ ਦਾ ਐਕਸੀਡੈਂਟ ਹੋਇਆ।
ਪਤਾ ਲੱਗਿਆ ਕਿੱਦਾਂ ਹੋਇਆ ਐਕਸੀਡੈਂਟ?
ਨਹੀਂ, ਫੋਨ ਕੀਤਾ ਸੀ ਕਿਸੇ ਨੇ।
ਜਿਨ੍ਹਾਂ ਨੇ ਐਕਸੀਡੈਂਟ ਕੀਤਾ ਉਹਨਾਂ ਦਾ ਪਤਾ ਲੱਗਾ?
ਨਹੀਂ।
ਅੱਛਾ, ਕੀ ਮੰਗ ਕਰਦੇ ਹੋ?
ਪਾਪਾ ਚਾਹੀਦਾ ਮੈਨੂੰ, ਕੁਝ ਨਹੀਂ ਚਾਹੀਦਾ, ਮੇਰੇ ਪਾਪਾ ਨੂੰ ਵਾਪਸ ਲਿਆ ਦਿਓ।
ਬਾਬੇ ਮੇਜਰ ਸਿੰਘ ਦੀ ਫੌਜ ਆ ਉਧਰ।
ਪ੍ਰਸ਼ਾਸਨ ਕੀ ਮੰਗ ਕਰਦੇ?
ਆਹ ਆਟੋ ਵਾਲੀ
ਪਾਪਾ ਮੈਨੂੰ ਤਾਂ ਜਦ ਮਾਨਾ ਬਸ ਮੇਰੇ ਪਾਪਾ ਵੀ ਦੇ ਦਿਓ
ਮੋਢਿਆਂ ਵਾਲੀ।
ਇਹ ਬੰਦਾ ਕਿੱਥੇ ਹੈ?
ਮੈਨੂੰ।
ਇਹ ਬੰਦਾ ਡੈਡ ਹੋ ਗਿਆ ਕਿ
ਡੈਥ ਹੋ
ਮਨ।
ਕੀ ਨਾਮ ਆਪਣਾ?
ਦਲਜੀਤ ਕੌਰ।
ਤੁਹਾਡੇ ਹਸਬੰਡ ਜਿਹੜੇ ਆਪਣਾ ਐਕਸੀਡੈਂਟ ਦੇ ਵਿੱਚ ਮਾਰੇ ਗਏ ਆ, ਕੀ ਗੱਲ ਹੋਈ ਹੈ?
ਉਹ ਪੱਠੇ ਲੈਣ ਜਾਂਦੇ ਰੋਜ਼ ਡੇਲੀ।
ਬਚਾਇਆ? ਅੱਛਾ ਜੀ।
ਸ਼ਾਮੀ ਰੋਜ਼ ਜਾਂਦੇ ਪੱਠੇ ਧਾੜਵਾ ਤੋਂ।
ਬਚਾਇਆ ਗਿਆ ਕਿ ਕਿੱਥੋਂ ਲਿਆਂਦੇ ਸੀ ਪੱਠੇ? ਹੈਂ? ਅੱਛਾ ਜੀ, ਕਿੱਥੇ ਸਪਲਾਈ ਕਰਦੇ ਸੀ?
ਅੰਮ੍ਰਿਤਸਰ ਜਾਂਦਾ ਹੁਣ ਲੈ ਕੇ। ਪਹਿਲਾਂ ਕੁਛ ਨਹੀਂ ਹੋਇਆ ਨਹੀਂ ਕੁਛ, ਗੱਡੀ ਵਾਲਾ ਪਿੱਛੇ ਗੱਡੀ ਮਾਰ ਕੇ ਭੱਜ ਗਿਆ।
ਕੀ ਗੱਲ ਹੋਈ ਉਹਨਾਂ ਨਾਲ? ਅੱਛਾ ਜੀ, ਕੀ ਮੰਗ ਤੁਹਾਡੀ ਕਿਹਦੀ ਹੈ?
ਭਾਈ ਮੈਂ ਕੁਛ ਨਹੀਂ, ਮੇਰਾ ਕੁਛ ਨਹੀਂ ਹੈਗਾ, ਮੈਂ ਕਿੱਥੋਂ ਨਿਆਣੇ ਪਾਲਣੇ ਆਪਣੇ।
ਕਿੰਨੇ ਬੱਚੇ ਉਹਨਾਂ ਦੇ?
ਬੱਚੇ ਮੈਂ ਦੋ ਕੁੜੀਆਂ ਦੋ ਮੁੰਡੇ, ਛੋਟੇ ਬੱਚੇ।
ਅੱਛਾ, ਕਿੰਨੀ ਉਮਰ ਹੈ ਉਹਨਾਂ ਦੀ?
ਇੱਕ ਦੀ ਕੁੜੀ ਵੱਡੀ 18 ਸਾਲਾਂ ਦੀ 12ਵੀਂ ਚ, ਮੁੰਡੇ ਇੱਕ 15 ਕੁ ਸਾਲਾਂ 16 ਦੀ, ਇੱਕ ਮੁੰਡਾ 10 ਦਾ, ਇੱਕ 8 9।
ਕੀ ਮੰਗ ਕਰਦੇ ਜੀ?
ਭਾਈ ਮੈਨੂੰ ਮੰਗ, ਮੈਨੂੰ ਜੋ ਮੈਂ ਮੈਨੂੰ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਅੱਛਾ ਜੀ। ਬਾਬਾ ਜੀ,
ਜੋ ਵੀ ਬਣਦਾ ਮੈਨੂੰ, ਜੋ ਵੀ ਉਹਨਾਂ ਦੀ ਕਾਰਵਾਈ ਕਰਨੀ ਕਰਨੀ।
ਮੇਰਾ ਨਾਮ ਸੁਖਦੇਵ ਸਿੰਘ ਜੀ।
ਕੀ ਇੱਥੇ ਘਟਨਾ ਹੋਈ ਜਿਹੜੀ
ਘਟਨਾ ਜੀ ਮਗਰੋਂ ਇੱਧਰ ਪੱਠਿਆਂ ਵਾਲੀ ਰੇਹੜੀ ਆਉਣ ਡਈ ਆ, ਪੱਠਿਆਂ ਵਾਲੀ ਰੇਹੜੀ ਦੇ ਵਿੱਚ ਵੱਜੀ ਆ ਪਤਾ ਨਹੀਂ ਗੱਡੀ ਗੱਡੀ ਘੁੰਮ ਕੇ ਆਣ ਕੇ ਤੇ ਇੱਥੇ ਫਾੜ ਫਾੜ ਦੇਣੀ ਇੱਥੇ ਘੁੰਮ ਕੇ ਪਤਾ ਨਹੀਂ ਆ ਟਾਹਲੀ ਨਾਲ ਵੱਜੀ ਆ ਜਾਂ ਨਹੀਂ ਵੱਜੀ।
ਹਾਂਜੀ। ਹਾਂਜੀ।
ਇੱਥੇ ਆਣ ਕੇ ਉਹਨੂੰ ਬਹਿ ਪਏ ਅਸੀਂ, ਉਹਨੂੰ ਵੇਖਣ ਡੈ ਪਏ, ਇਹਨੂੰ ਭੱਜ ਕੇ ਕੱਢਿਆ ਸਾਰਿਆਂ ਨੇ ਵਿੱਚੋਂ ਮੁੰਡਿਆਂ ਨੂੰ। ਉਹਦੇ ਵੱਲ ਕਿਸੇ ਨੇ ਧਿਆਨ ਨਹੀਂ ਮਾਰਿਆ। ਉਹ ਤੋਂ ਬਾਅਦ 'ਚ ਵੇਖਿਆ ਵੀ ਵੱਜਾ ਕਾਹਦੇ 'ਚ ਆ। ਉਹ ਬਾਅਦ 'ਚ ਲੱਗਾ ਵੀ ਉਹ ਪੱਠਿਆਂ ਵਾਲੀ ਰੇਹੜੀ 'ਚ ਵੱਜਾ ਵਾ, ਤੇ ਪੱਠਿਆਂ ਵਾਲੀ ਰੇਹੜੀ 'ਚ ਵੱਜ ਗਏ।
ਉਹਨੇ ਦੱਸਿਆ ਪੱਠਿਆਂ ਵਾਲੀ ਰੇਹੜੀ 'ਚ ਵੱਜੀ।
ਉਹਨਾਂ ਨੇ ਇਹਨਾਂ ਨੇ ਦੱਸਿਆ ਵੀ ਪੱਠਿਆਂ ਵਾਲੀ ਰੇਹੜੀ 'ਚ, ਪੱਠਿਆਂ ਵਾਲੀ ਰੇਹੜੀ ਆ ਕੋਈ।
ਜਦੋਂ ਮੁੰਡੇ ਨਿਕਲੇ ਆ,
ਜਦੋਂ ਮੁੰਡੇ ਨਿਕਲੇ ਨਾ ਵਿੱਚੋਂ ਵੀ ਪੱਠਿਆਂ ਵਾਲੀ ਰੇਹੜੀ ਆ, ਪੱਠਿਆਂ ਵਾਲੀ ਰੇਹੜੀ ਦੇ ਵਿੱਚ ਸਾਰਾ
ਜਦੋਂ ਉਧਰ ਗਏ ਤੇ ਉਧਰ ਜਾ ਕੇ ਪਤਾ
ਜਿਹੜਾ ਇਹ ਐਕਸੀਡੈਂਟ ਹੋਇਆ ਵਾ, ਇਹ ਕਿਹੜੇ ਕਾਰਨ, ਤੁਹਾਨੂੰ ਕੀ ਲੱਗਦਾ ਕਿਹੜੇ ਕਾਰਨ ਕਰਕੇ ਹੋਇਆ?
ਮੁੜ ਕੇ ਉਹ ਪਤਾ ਨਹੀਂ ਜੀ, ਇਹ ਆਪਾਂ ਨਹੀਂ ਕੀ ਕਹਿ ਸਕਦੇ ਹੁਣ ਉਹਦੇ 'ਚ।
ਜਿਹੜੇ ਕਾਰ ਚਾਲਕ ਉਹ ਕਿੱਥੇ ਗਏ ਆ?
ਪਤਾ ਕੋਈ ਨਹੀਂ ਜੀ, ਪਤਾ ਕੋਈ ਨਹੀਂ ਗਾ ਜੀ।
ਹਾਂਜੀ, ਇੱਥੇ ਹੈਗੇ ਸੀ ਜਦੋਂ ਤੁਸੀਂ ਆਏ?
ਜਦੋਂ ਅਸੀਂ ਉਦੋਂ ਦੇ ਹੈਗੇ, ਉਹਨਾਂ ਨੂੰ ਤਾਂ ਕੱਢਿਆ ਗੱਡੀ ਦੇ ਵਿੱਚੋਂ ਦੇ,
ਉਦੋਂ ਹੈਗੇ ਸੀ।
ਹਾਂਜੀ ਹਾਂਜੀ।
ਉਹਨਾਂ ਨੂੰ ਗੱਡੀ ਚੋਂ ਕੱਢਿਆ ਅਸੀਂ।
ਉਸ ਤੋਂ ਬਾਅਦ ਕਹਿੰਦੇ ਫਰਾਰ ਹੋ ਗਏ ਆ।
ਉਦੋਂ ਬਾਅਦ ਦਾ ਨਹੀਂ ਪਤਾ ਵੀ ਉਹ ਕਿੱਧਰ ਨੂੰ ਚੱਲ ਗਏ, ਕਿੱਧਰ ਨੂੰ ਨਹੀਂ, ਗੱਡੀ ਛੱਡ ਕੇ ਚੱਲ ਗਏ ਜੇ।
ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਬੰਦਾ ਡੈੱਡ ਹੋ ਗਿਆ, ਭੱਜ ਗਏ।
ਉਹ ਮੁੜ ਕੇ ਕੋਈ ਪਤਾ ਨਹੀਂ ਇਹਨਾਂ ਕੀ
ਉਹਨਾਂ ਨੂੰ ਜਦੋਂ ਪਤਾ ਲੱਗਾ ਬੰਦਾ ਡੈੱਡ ਹੋ ਗਿਆ, ਉਸ ਤੋਂ ਬਾਅਦ ਗਾਇਬ ਹੋ ਗਏ।
ਪਤਾ ਨਹੀਂ ਹੁਣ ਡੈਡ ਉਹ ਉਦੋਂ ਹੀ ਉਹਨੂੰ ਵੀ ਵਿਚਾਰੇ ਨੂੰ ਜਦੋਂ ਵੇਖਿਆ, ਉਹਨੂੰ ਵੀ ਟੈਂਪੂ 'ਤੇ ਪਾ ਕੇ ਮਿੰਟੋ ਮਿੰਟ ਹੀ ਲੈ ਗਏ ਤੇ ਬਸ ਉਦੋਂ।
ਹਾਂਜੀ।